ਹੁਣ ਸਾਨੂੰ ਆ ਕੇ ਇੱਥੇ ਗੁਰਮੀਤ ਸਿੰਘ ਖੁੱਡੀਆਂ ਦੇ ਗੇਟ ਦੇ ਵਿੱਚ ਧਰਨਾ ਲਾਉਣਾ ਪਿਆ। 18 ਦਿਨ ਤੋਂ ਅਸੀਂ ਇੱਥੇ ਬੈਠੇ ਹਾਂ। ਐਡਾ ਘਟੀਆ ਤੇ ਗਿਰਿਆ ਹੋਇਆ ਮੰਤਰੀ ਮੈਂ ਅੱਜ ਤੱਕ ਨਹੀਂ ਵੇਖਿਆ ਆਪਦੀ ਸੁਰਤ ਦੇ ਵਿੱਚ, ਵੀ ਜਿਹਨੇ ਪਾਣੀ ਤੱਕ ਬੰਦ ਕਰਤਾ, ਫਲੱਸ਼ਾਂ ਦੀ ਸੇਵਾ ਤੱਕ ਲੋਕਾਂ ਦੀ ਬੰਦ ਕਰਤੀ, ਦੁੱਧ ਤੱਕ ਬੰਦ ਕਰਤਾ, ਕਹਿੰਦਾ ਇਹਨਾਂ ਦਾ ਬੰਦ ਕਰ ਦਿਓ। ਇਹ ਕਿਹੜੇ ਮੂੰਹ ਨਾਲ ਕਹਿੰਦੇ ਆ ਵੀ ਅਸੀਂ ਕਿਸਾਨਾਂ ਦੇ ਬੱਚੇ ਆ? ਕਿਉਂ ਕਹਿੰਦੇ ਆ ਕਿਸਾਨਾਂ ਦੇ ਬੱਚੇ ਆ? ਤੇ ਜੱਟ ਜੱਟ ਦੇ ਵੈਰੀ ਵਾਲੀ ਕਹਾਵਤ ਨੂੰ ਸੱਚ ਸੱਚ ਕਰੀ ਜਾਂਦੇ ਆ। ਇਹ ਕਹਿੰਦੇ ਸੀ ਵੀ ਜਿਹੜਾ ਦਰਵੇਸ਼ਾਂ ਦਾ ਪਰਿਵਾਰ ਆ, ਗੁਰਮੀਤ ਸਿੰਘ ਖੁੱਡੀਆਂ ਦਾ ਪਰਿਵਾਰ ਦਰਵੇਸ਼ਾਂ ਦਾ ਪਰਿਵਾਰ ਆ। ਦਰਵੇਸ਼ ਇਹਦਾ ਪਿਓ ਸੀ, ਜਿਹੜਾ ਦਰਵੇਸ਼ ਸੀਗਾ ਉਹ ਚੱਕਤਾ, ਉਹ ਮਾਰਿਆ ਗਿਆ ਵਿਚਾਰਾ, ਉਹ ਦਰਵੇਸ਼ ਸੀ। ਜਿਹੜੇ ਆਉਂਦਾ ਰਾਜਨੀਤੀ ਕਰੀ ਜਾਂਦਾ। ਜਦੋਂ ਮੀਟਿੰਗ ਕਰਨ ਜਾਂਦੇ ਆ ਤੇ ਇਹ ਮਿੱਠਾ ਹੋ ਕੇ ਕਹਿ ਦਿੰਦਾ, ਤੁਸੀਂ ਮੀਟਿੰਗਾਂ ਕਿਉਂ ਰੱਖੀਆਂ, ਤੁਸੀਂ ਮੈਨੂੰ ਬੁਲਾ ਲੈਂਦੇ, ਮੈਂ ਉੱਥੇ ਆ ਕੇ ਤੁਹਾਡੇ ਨਾਲ ਮੀਟਿੰਗ ਕਰ ਲੈਂਦਾ। ਅਸੀਂ ਹੁਣ ਇੱਥੇ ਆਪਦੇ ਕੱਪੜੇ ਲੈ ਕੇ ਘਰੇ ਕਹਿ ਕੇ ਆਏ ਆ ਵੀ ਜਾਂ ਤਾਂ ਜਿੱਥੇ ਦੂਜੇ ਸ਼ਹੀਦ ਹੋ ਗਏ ਸ਼ਹੀਦ ਹੋ ਕੇ ਹੀ ਆਵਾਂਗੇ, ਤੇ ਜਾਂ ਕੁਛ ਨਾ ਕੁਛ ਲੈ ਕੇ ਹੀ ਆਵਾਂਗੇ।
ਦਿੱਲੀ ਅੰਦੋਲਨ ਸਮੇਂ ਸ਼ਹੀਦ ਹੋਏ ਕਿਸਾਨਾਂ ਦੇ ਪਰਿਵਾਰਾਂ ਦੇ ਵੱਲੋਂ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਘਰ ਦੇ ਬਾਹਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਪਿਛਲੇ ਕਰੀਬ 2 ਹਫ਼ਤਿਆਂ ਤੋਂ ਪ੍ਰਦਰਸ਼ਨ ਕਰ ਰਹੇ ਲੋਕਾਂ ਨੇ ਆਪਣੀ ਸੁਣਵਾਈ ਨਾ ਹੁੰਦੇ ਵੇਖ ਮਲੋਟ ਤੋਂ ਡੱਬਵਾਲੀ ਹਾਈਵੇ ਜਾਮ ਕਰ ਦਿੱਤਾ। ਪ੍ਰਦਰਸ਼ਨਕਾਰੀਆਂ ਦਾ ਕਹਿਣਾ ਹੈ ਕਿ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਉਹਨਾਂ ਨੂੰ ਮੁਆਵਜ਼ਾ ਦੇਣ ਦੀ ਬਜਾਏ ਲਾਰਾ ਲਗਾ ਕੇ ਤੋਰ ਦਿੰਦੇ ਨੇ। ਇਹੀ ਵਜ੍ਹਾ ਹੈ ਕਿ ਅੱਜ ਉਹਨਾਂ ਨੂੰ ਘਰ-ਬਾਰ ਛੱਡ ਕੇ ਸੜਕਾਂ ਤੇ ਆਉਣਾ ਪਿਆ ਹੈ। ਲੋਕਾਂ ਦਾ ਕਹਿਣਾ ਹੈ ਕਿ ਲਾਰਿਆਂ ਦੇ ਨਾਲ ਉਹਨਾਂ ਦੇ ਘਰ ਨਹੀਂ ਚੱਲਦੇ ਤੇ ਸਰਕਾਰ ਨੂੰ ਉਹਨਾਂ ਦੀ ਮਦਦ ਕਰਨ ਦੇ ਲਈ ਜਲਦ ਮੁਆਵਜ਼ਾ ਰਾਸ਼ੀ ਜਾਰੀ ਕਰਨੀ ਚਾਹੀਦੀ ਹੈ।
ਇਹ ਜੀ ਦਿੱਲੀ ਕਿਸਾਨ ਅੰਦੋਲਨ ਚੱਲਿਆ ਸੀਗਾ ਜੀ, ਉਸ ਦੇ ਵਿੱਚ ਮੋਦੀ ਨੇ ਤਿੰਨ ਕਾਲੇ ਕਾਨੂੰਨਾਂ ਦੇ ਖਿਲਾਫ ਲੜਾਈ ਲੜਦੇ ਪੰਜਾਬ ਦੇ 750 ਕਿਸਾਨਾਂ ਨੇ ਸ਼ਹੀਦੀਆਂ ਦਿੱਤੀਆਂ ਸੀਗੀਆਂ ਜੀ। ਸਾਡੇ ਫਰੀਦਕੋਟ ਜ਼ਿਲ੍ਹੇ ਦੀ ਗੱਲ ਦੱਸ ਰਿਹਾ ਮੈਂ ਤੁਹਾਨੂੰ। ਸਾਡੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ 32 ਸ਼ਹੀਦ ਪਰਿਵਾਰ ਸ਼ਹੀਦ ਹੋਏ ਸਨ, ਜੋ ਕਿ ਵੱਖ-ਵੱਖ ਜਥੇਬੰਦੀਆਂ ਨਾਲ ਸੰਬੰਧ ਸਨ। ਇਹ ਪੰਜਾਬ ਸਰਕਾਰ ਨੇ ਪਾਲਿਸੀ ਕੀਤੀ ਸੀਗੀ, ਜਿਹੜੇ ਸ਼ਹੀਦ ਉੱਥੇ ਕੁਰਬਾਨੀਆਂ ਦੇ ਰਹੇ ਆ, ਉਹਨਾਂ ਨੂੰ ਪੰਜਾਬ ਸਰਕਾਰ ਇੱਕ ਸ਼ਹੀਦ ਪਰਿਵਾਰ ਨੂੰ 5 ਲੱਖ ਰੁਪਈਆ ਤੇ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਦੇਵੇਗੀ। ਉਹ ਪਿਛਲੀ ਸਰਕਾਰ ਨੇ ਅੰਦੋਲਨ ਦੇ ਦੌਰਾਨ 326 ਪਰਿਵਾਰਾਂ ਨੂੰ ਸਰਕਾਰੀ ਨੌਕਰੀਆਂ ਦਿੱਤੀਆਂ ਤੇ 5 ਲੱਖ ਰੁਪਈਆ ਮੁਆਵਜ਼ਾ ਵੀ ਦਿੱਤਾ। ਪਰ ਸਾਡੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਕਿਸੇ ਵੀ ਸ਼ਹੀਦ ਪਰਿਵਾਰ ਨੂੰ ਨਾ ਤਾਂ 5 ਲੱਖ ਰੁਪਈਆ ਮਿਲਿਆ ਸੀ, ਨਾ ਹੀ ਤੇਲੰਗਾਨਾ ਦਾ 3 ਲੱਖ ਰੁਪਈਆ ਤੇ ਨਾ ਹੀ ਕਿਸੇ ਪਰਿਵਾਰ ਨੂੰ ਸਰਕਾਰੀ ਨੌਕਰੀ ਮਿਲੀ ਸੀ। ਅਸੀਂ ਇਸ ਪਾਲਿਸੀ ਦੇ ਅਧੀਨ ਸਾਰੇ ਪਰਿਵਾਰਾਂ ਨੇ ਸੰਘਰਸ਼ ਕੀਤਾ, ਪਰ ਸਰਕਾਰ ਨੇ ਸਾਡੀ ਕੋਈ ਸਾਰ ਨਾ ਲਈ। ਫਿਰ ਅਸੀਂ ਸਾਰੇ ਸ਼ਹੀਦ ਪਰਿਵਾਰ ਇਕੱਠੇ ਹੋ ਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਸੂਬਾ ਪ੍ਰਧਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ, ਜੋ ਹਮੇਸ਼ਾ ਲਈ ਕਿਸਾਨਾਂ ਮਜ਼ਦੂਰਾਂ ਦੀ ਲੜਾਈ ਲੜਦੇ ਆ ਰਹੇ ਹਨ, ਉਹਨਾਂ ਕੋਲ ਗਏ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਕੋਈ ਵੀ ਕਿਸਾਨ ਕਿਸੇ ਵੀ ਜਥੇਬੰਦੀ ਨਾਲ ਸੰਬੰਧ ਰੱਖਦਾ ਹੋਵੇ, ਸਾਡੇ ਲਈ ਉਹ ਸ਼ਹੀਦ ਪਰਿਵਾਰ ਆ। ਉਹਨਾਂ ਨੇ ਸਾਨੂੰ ਨਾਲ ਲੈ ਕੇ ਫਰੀਦਕੋਟ ਡੀਸੀ ਦਫ਼ਤਰ ਦੇ ਬਾਹਰ ਮੂਹਰੇ 6 ਮਹੀਨੇ ਲਗਾਤਾਰ ਸੰਘਰਸ਼ ਕੀਤਾ। ਜਦੋਂ ਅਸੀਂ ਸ਼ਾਂਤੀਪੂਰਵਕ ਇਹ ਸੰਘਰਸ਼ ਕਰ ਰਹੇ ਸੀ ਤਾਂ ਇਸ ਗੂੰਗੀ ਬੋਲੀ ਸਰਕਾਰ ਨੇ ਸਾਡੇ ਕਿਸੇ ਸ਼ਹੀਦ ਪਰਿਵਾਰ ਦੀ ਸਾਰ ਨਾ ਲਈ। 6 ਮਹੀਨਿਆਂ ਤੋਂ ਬਾਅਦ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਸਾਨੂੰ ਇਨਸਾਫ ਦਿਵਾਉਣ ਦੀ ਖਾਤਰ ਟਹਿਣੇ ਟੀ ਪੁਆਇੰਟ ਤੇ ਮਰਨ ਵਰਤ ਤੇ ਬੈਠਣਾ ਪਿਆ। ਉਸ ਟਾਈਮ ਇਹਨਾਂ ਦੇ ਖੇਤੀਬਾੜੀ ਮੰਤਰੀ ਕੁਲਦੀਪ ਧਾਲੀਵਾਲ ਉੱਥੇ ਟਹਿਣੇ ਟੀ ਪੁਆਇੰਟ ਤੇ ਆਏ ਅਤੇ ਉਹਨਾਂ ਨੇ ਸਾਡੇ ਸ਼ਹੀਦ ਪਰਿਵਾਰਾਂ ਨੂੰ ਸਰਕਾਰ ਦੀ ਪਾਲਿਸੀ ਦੇ ਅਧੀਨ 5-5 ਲੱਖ ਰੁਪਈਆ ਮੁਆਵਜ਼ਾ ਦਿੱਤਾ ਅਤੇ ਉਹ ਵਾਅਦਾ ਕਰਕੇ ਗਏ ਵੀ ਜਿਹੜਾ 3 ਲੱਖ ਰੁਪਈਆ ਤੇਲੰਗਾਨਾ ਵਾਲਾ ਤੇ ਸਰਕਾਰੀ ਨੌਕਰੀ ਅਸੀਂ ਪਿਛਲੇ ਸਾਲ ਜੋ 31 ਮਾਰਚ ਲੰਘ ਗਈ ਆ, ਉਸ 31 ਮਾਰਚ ਨੂੰ ਦੇ ਦਾਂਗੇ।
ਪਰ ਇਹ ਗੱਲ ਨੂੰ ਸਾਲ ਹੋਣ ਵਾਲਾ, ਕਿਸੇ ਸਾਡੇ ਸ਼ਹੀਦ ਪਰਿਵਾਰ ਨੂੰ ਨਾ ਤਾਂ 3 ਲੱਖ ਰੁਪਇਆ ਮਿਲਿਆ ਅਤੇ ਨਾ ਹੀ ਕਿਸੇ ਪਰਿਵਾਰ ਨੂੰ ਸਰਕਾਰੀ ਨੌਕਰੀ ਮਿਲੀ ਆ। ਹੁਣ ਅਸੀਂ 18 ਦਿਨਾਂ ਤੋਂ ਇੱਥੇ ਗੁਰਮੀਤ ਸਿੰਘ ਖੁੱਡੀਆਂ ਇਹਨਾਂ ਦੇ ਬਾਹਰ ਮੂਹਰੇ ਬੈਠੇ ਹੋਏ ਹਾਂ। ਅਜੇ ਮੰਤਰੀ ਨੇ ਦੋ ਸਾਡੇ ਨਾਲ ਮੀਟਿੰਗਾਂ ਕਰ ਲਈਆਂ, ਇਹ ਸਾਨੂੰ ਇਸ ਸਾਲ ਦੀ 31 ਮਾਰਚ ਦਾ ਲਾਰਾ ਲਾ ਰਹੇ ਆ। ਪਿਛਲਾ ਮੰਤਰੀ ਸਾਨੂੰ ਪਿਛਲੇ ਸਾਲ ਦੀ 31 ਮਾਰਚ ਦਾ ਲਾਰਾ ਲਾ ਗਿਆ, ਇਹ ਮੰਤਰੀ ਸਾਨੂੰ ਇਸ ਸਾਲ ਦੀ 31 ਮਾਰਚ ਦਾ ਲਾਰਾ ਲਾ ਰਿਹਾ ਜੀ।
23 ਤਰੀਕ ਤੋਂ ਇੱਥੇ ਧਰਨੇ ਤੇ ਬੈਠੇ ਹਾਂ ਲਗਾਤਾਰ। ਅਸੀਂ ਹੋਰ ਕੁਛ ਨਹੀਂ ਮੰਗ ਰਹੇ, ਸਾਡੀ ਮੰਗ ਸਿਰਫ ਇਹ ਆ ਜਿਹੜੀ ਪੁਰਾਣੀਆਂ ਸਰਕਾਰਾਂ ਦੀ ਪਾਲਿਸੀ ਬਣੀ ਹੈ delhi ਅੰਦੋਲਨ ਦੇ ਸ਼ਹੀਦ ਪਰਿਵਾਰਾਂ ਨੂੰ ਨੌਕਰੀਆਂ ਤੇ ਮੁਆਵਜ਼ਾ ਦਿੱਤਾ ਜਾਵੇ, ਉਸੇ ਮਸਲੇ ਤੇ ਅਸੀਂ ਡਟੇ ਹੋਏ ਹਾਂ 17-18 ਦਿਨਾਂ ਤੋਂ। ਪਰ ਸਰਕਾਰ ਨੇ ਹਾਲੇ ਤੱਕ ਕੋਈ ਵੀ ਪੁਖਤਾ ਸਾਨੂੰ ਗੱਲਬਾਤ ਰਾਹੀਂ ਵਿਸ਼ਵਾਸ ਨਹੀਂ ਦਿੱਤਾ ਕੁਛ ਵੀ ਕਰਨ ਬਾਰੇ।
ਤੇ ਕਾਫੀ ਦਿਨਾਂ ਤੋਂ ਤੁਸੀਂ ਖੁੱਡੀਆਂ ਸਾਹਿਬ ਦੇ ਘਰ ਮੂਹਰੇ ਬੈਠੇ ਹੋਏ ਆ। ਅਕਸਰ ਕੀ ਇਹ ਜਿਹਾ ਕੀ ਇਹਨਾਂ ਖੇਤੀਬਾੜੀ ਮੰਤਰੀ ਨੇ ਇੰਨੀ ਤਾਂ ਪਾਵਰ ਮਿਨਿਸਟਰਾਂ ਦੀ ਜੇਬ ਦੇ ਵਿੱਚ ਹੁੰਦੀ ਹੈ, ਪਰ ਇਹਨਾਂ ਨੂੰ ਤਾਂ ਸਭ ਕਹਿੰਦੇ ਸਾਡੇ ਕੋਲ ਤਾਂ ਕੁਛ ਹੈ ਹੀ ਨਹੀਂ।
ਨਹੀਂ ਸਰ, ਉੱਥੇ ਚੰਡੀਗੜ੍ਹ ਨਾ ਮੀਟਿੰਗ ਹੋਈ ਆ, ਉੱਥੇ ਕਮੇਟੀ ਚੁਣੀ ਗਈ ਹੈ 3 ਮੈਂਬਰੀ, ਉਹਦੇ ਵਿੱਚ ਖੁੱਡੀਆਂ ਸਾਹਿਬ ਮੇਨ ਆ। ਇਹਨਾਂ ਨੂੰ ਉਹਨਾਂ ਨੇ ਅਧਿਕਾਰ ਦਿੱਤਾ ਕਿ ਤੁਸੀਂ ਇਹ ਕੰਮ ਆਪ ਕਰਨਾ ਜੀ। ਇਸੇ ਕਰਕੇ ਅਸੀਂ ਇੱਥੇ ਧਰਨਾ ਲਾਇਆ ਜੀ 15-18 ਦਿਨਾਂ ਤੋਂ। ਸੋ ਇਹਨਾਂ ਦੇ ਹੱਥ ਵਿੱਚ ਸਭ ਕੁਛ ਆ, ਜੇ ਇਹ ਕਰਨਾ ਚਾਹਣ ਸਭ ਕੁਛ ਹੋ ਸਕਦਾ। ਜਦੋਂ ਮੁੱਖ ਮੰਤਰੀ ਸਾਹਿਬ ਨੇ ਇਹਨਾਂ ਨੂੰ ਪਾਵਰ ਦਿੱਤੀ ਹੈ ਜੀ, 3 ਮੈਂਬਰੀ ਕਮੇਟੀ ਦੇ ਮਤਲਬ ਮੇਨ ਬਣਾਇਆ ਇਹਨਾਂ ਨੂੰ। ਸੋ ਹਾਲੇ ਵੀ ਇਹ ਟਾਲ ਮਟੋਲ ਕਰ ਰਹੇ ਆ ਜੀ।
ਹਾਂ, ਦੱਸਿਆ ਜਾ ਰਿਹਾ, ਦੱਸਿਆ ਤੁਹਾਡੀ ਕੋਈ ਕੱਲ੍ਹ ਬਾਈਆ ਰਿਸੋਰਟ ਦੇ ਵਿੱਚ ਕੋਈ ਮੀਟਿੰਗ ਹੋਈ ਹੈ ਬਠਿੰਡਾ ਅੰਦਰ, ਤਾਂ ਉੱਥੇ ਵੀ ਕੀ ਮਸਲੇ ਨੂੰ ਲੈ ਕੇ ਤੁਹਾਡੀ ਗੱਲਬਾਤ ਹੋਈ ਹੈ?
ਸਰ ਮੀਟਿੰਗਾਂ ਬਹੁਤ ਹੋਈਆਂ ਬਟ ਟਾਲ ਮਟੋਲ ਕਰ ਰਹੀ ਹੈ, ਬੇਸਿੱਟਾ ਰਹਿੰਦੀ ਹੈ ਸਰਕਾਰ, ਕਿਸੇ ਵੀ ਗੱਲ 'ਤੇ ਸਟੈਂਡ ਨਹੀਂ ਲੈ ਰਹੀ। ਗੱਲ ਕਹਿ ਦਿੰਦੇ ਆ ਫਿਰ ਉਸ ਤੋਂ ਭੱਜ ਜਾਂਦੇ ਆ ਜੀ ਇਹ।
ਅੱਜ ਤੁਸੀਂ ਲੰਬੀ ਹਾਈਵੇ ਜਾਮ ਕੀਤਾ, ਕਿੰਨਾ ਕੁ ਟਾਈਮ ਇਹ ਪੱਕਾ ਮੋਰਚਾ ਲਾਇਆ ਜਾਂ ਫਿਰ ਅੱਜ ਉਸ ਕੀਤੀ ਹੈ?
ਨਹੀਂ ਸਰ, ਜੇ ਪ੍ਰਸ਼ਾਸਨ ਆ ਕੇ ਸਾਡੀ ਗੱਲਬਾਤ ਸੁਣਦਾ ਤਾਂ ਠੀਕ ਆ, ਨਹੀਂ ਅਸੀਂ ਡਟੇ ਹਾਂ ਜੀ ਪੱਕੇ।
ਇਹ 2020 ਦੇ ਵਿੱਚ ਜਿਹੜਾ ਅੰਦੋਲਨ ਚੱਲਿਆ ਸੀ delhi, ਉੱਥੇ ਜਿਹੜੇ ਪਰਿਵਾਰਾਂ ਦੇ ਮੈਂਬਰ ਸ਼ਹੀਦ ਹੋ ਗਏ ਆ, ਉਹਨਾਂ ਨੂੰ ਸਰਕਾਰ ਨੇ ਇੱਕ ਪਾਲਿਸੀ ਤਿਆਰ ਕੀਤੀ ਸੀ ਜਿਸ 'ਚ ਉਹਨਾਂ ਨੇ ਕਿਹਾ ਸੀਗਾ ਕਿ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਦੇ 5-5 ਲੱਖ ਰੁਪਈਆ ਦਿੱਤਾ ਜਾਊਗਾ। ਠੀਕ ਆ। ਉਦੋਂ ਮਤਲਬ ਕਿ ਕਾਂਗਰਸ ਦੀ ਸਰਕਾਰ ਆਈ ਤੇ ਉਹਨਾਂ ਨੇ ਕੁਛ ਕੁ ਪਰਿਵਾਰਾਂ ਨੂੰ ਨੌਕਰੀਆਂ, 326 ਪਰਿਵਾਰਾਂ ਨੂੰ ਨੌਕਰੀਆਂ ਦਿੱਤੀਆਂ। ਬਾਕੀ ਜਿਹੜੇ ਰਹਿੰਦੇ ਪਰਿਵਾਰ ਆ ਉਹ ਇੱਦਾਂ ਹੀ ਸੜਕਾਂ ਦੇ ਉੱਤੇ ਰੁਲਦੇ ਫਿਰਦੇ ਆ, ਕੋਈ ਸੁਣਵਾਈ ਨਹੀਂ ਹੁੰਦੀ, ਕੋਈ ਸਾਨੂੰ ਜਿਹੜੇ ਰਹਿ ਗਏ ਪਰਿਵਾਰ ਉਹਨਾਂ ਨੂੰ ਕੁਛ ਨਹੀਂ ਮਿਲਿਆ। 3-3 ਲੱਖ ਰੁਪਈਆ ਤੇਲੰਗਾਨਾ ਸਰਕਾਰ ਨੇ ਜਿਹੜਾ ਦੇ ਦਿੱਤਾ ਸੀ, ਦੇ ਹੀ ਦਿੱਤਾ ਸੀ ਉਹਨਾਂ ਨੇ, ਮੈਂ ਨਹੀਂ ਕਹੂੰਗੀ ਵੀ ਨਹੀਂ ਦਿੱਤਾ ਸੀ, ਉਹਨਾਂ ਨੇ ਤਾਂ ਦੇ ਤੇ ਸੀ। ਉਦੋਂ ਇਹ ਹੋਇਆ ਵੀ ਸਾਨੂੰ ਟੈਗੋਰ ਭਵਨ ਦੇ ਵਿੱਚ ਬੁਲਾਇਆ ਗਿਆ, ਉੱਥੇ ਬੁਲਾ ਕੇ ਇਹਨਾਂ ਨੇ ਸਾਨੂੰ ਕਿਹਾ 10 11 ਵਜੇ ਤੱਕ ਸਾਰੇ ਉੱਥੇ ਪਹੁੰਚ ਜਾਓ। ਸਾਨੂੰ ਸਰਕਾਰੀ ਬੱਸਾਂ 'ਤੇ ਲੱਦ ਕੇ ਲੈ ਕੇ ਗਏ ਆ ਇਹ ਉੱਥੇ। ਉੱਥੇ ਲਿਜਾ ਕੇ ਸਾਨੂੰ ਇਹਨਾਂ ਨੇ 10:30 11 ਵਜੇ ਉੱਥੇ ਭਵਨ ਦੇ ਵਿੱਚ ਬਿਠਾਤਾ। ਇਹਨਾਂ ਨੇ ਇੱਕ ਚਾਲ ਚੱਲੀ ਸਾਡੇ ਨਾਲ, ਮੰਤਰੀ ਜੀ ਪਹੁੰਚੇ, 3 ਮੁੱਖ ਮੰਤਰੀ ਉੱਥੇ ਪਹੁੰਚੇ ਸੀ ਅਤੇ ਉਹ ਪਹੁੰਚੇ 4 ਵਜੇ, ਠੀਕ ਆ। ਇਹਨਾਂ ਨੇ ਗੰਢ ਤੋਂ 15 ਖਾਤੇ ਕਰ ਲਿਆ ਵੀ ਸਾਰਾ ਕੈਸ਼ ਆ ਜਿਹੜਾ ਭਗਵੰਤ ਮਾਨ ਨੂੰ ਦੇ ਦਿੱਤਾ ਜਾਵੇ। punjab ਸਰਕਾਰ ਨੂੰ ਉਹਨਾਂ ਨੇ ਸਾਰਾ ਕੈਸ਼ ਦੇ ਦਿੱਤਾ, ਮੈਂ ਇਹੀ ਕਹੂੰਗੀ ਵੀ ਦੇ ਦਿੱਤਾ ਸੀ, ਠੀਕ ਆ। ਇਹਨਾਂ ਨੇ ਕੁਛ ਪਰਿਵਾਰਾਂ ਨੂੰ ਚੈੱਕ ਉੱਥੇ ਦੇ ਤੇ ਆ ਅਤੇ ਕੁਛ ਪਰਿਵਾਰਾਂ ਨੂੰ ਕਹਿੰਦੇ ਵੀ ਤੁਹਾਨੂੰ ਤਹਿਸੀਲਾਂ ਦੇ ਵਿੱਚ ਜਾ ਕੇ ਅਤੇ ਚੈੱਕ ਉਹ ਲੈਣੇ ਪੈਣਗੇ, ਠੀਕ ਆ। ਇਹ ਵੀ ਤਹਿਸੀਲਦਾਰ ਜਾਂ ਕੋਈ DC ਜਾਂ ਤੁਹਾਨੂੰ ਚੈੱਕ ਦੇਣਗੇ, ਕੁਛ ਵੀ ਆ।
ਉਹ ਚੈੱਕ ਇਹਨਾਂ ਨੇ ਜਾਣ ਕੇ ਗਲਤ ਬਣਾਏ। ਜਿਹੜੇ ਐਡਰੈਸ ਦੇ ਉੱਤੇ, ਜਿਹੜੇ ਡਾਕੂਮੈਂਟ ਦੇ ਉੱਤੇ 5-5 ਲੱਖ ਰੁਪਈਆ ਮੈਨੂੰ ਮਿਲਿਆ, ਉਸੇ ਡਾਕੂਮੈਂਟ ਦੇ ਉੱਤੇ ਹੀ 3 ਲੱਖ ਰੁਪਈਆ ਮਿਲਣਾ ਸੀ। ਜਦੋਂ ਸਰਕਾਰ ਦੀ ਕਾਰਵਾਈ ਉੱਪਰ ਤੋਂ ਚੱਲਦੀ ਆ ਰਹੀ ਸੀ, 5-5 ਲੱਖ ਰੁਪਈਆ ਮਿਲਿਆ ਸੀ, ਉਹੀ ਐਡਰੈਸ ਗਲਤ ਕਿਵੇਂ ਹੋ ਗਏ? ਜਿਹੜੇ ਪਰਿਵਾਰਾਂ ਦੇ ਵਿੱਚ ਲੇਡੀਜ਼ ਸੀਗੀਆਂ ਪੈਰਵਾਈ ਕਰਨ ਵਾਲੀਆਂ, ਉਹ ਪਰਿਵਾਰਾਂ ਦੇ ਚੈੱਕ ਸੀ ਜਿਹੜੇ ਉਹ ਗਲਤ ਹੋ ਗਏ, ਆਪਣੇ ਆਪ ਹੀ ਰਾਤ ਨੂੰ ਪਏ ਇਹਨਾਂ ਦੇ ਖਾਤਿਆਂ ਦੇ ਵਿੱਚ ਜੀ, ਮਤਲਬ ਕਿ ਗਲਤ ਹੋ ਗਏ। ਇਹ ਕਹਿੰਦੇ ਚੈੱਕ ਗਲਤ ਆ, ਗਲਤ ਨਾ ਜਿੱਥੇ ਕੌਰ ਲਿਖਣਾ ਸਿੰਘ ਲਾ ਲਾ ਕੇ ਇਹਨਾਂ ਨੇ ਚੈੱਕ ਗਲਤ ਕਰਤੇ, ਪੈਸੇ ਆਪ ਖਾ ਲਏ। ਉਹ ਵੀ ਕੰਮ ਖਤਮ ਹੋ ਗਿਆ। ਉਸ ਤੋਂ ਬਾਅਦ ਸਾਨੂੰ ਨੌਕਰੀਆਂ ਦੀ ਝਾਕ ਜਿਹੜੀ ਇਹਨਾਂ ਨੇ ਲਾਰੇ ਲਾਏ ਹੋਏ ਆ ਵੀ ਨੌਕਰੀਆਂ ਤੁਹਾਨੂੰ ਦੇਵਾਂਗੇ, ਉਹ ਨੌਕਰੀਆਂ ਵੀ ਉੱਥੇ ਜਾਓ, ਇੱਥੇ ਜਾਓ, ਅੱਜ ਚੰਡੀਗੜ੍ਹ ਜਾਂਦੇ ਹਾਂ, ਅੱਜ ਅਸੀਂ ਮਿਲ ਮਿਲ ਕੇ ਮੁੱਖ ਮੰਤਰੀ ਤੋਂ ਟਾਈਮ ਵੀ ਮੰਗਦੇ ਰਹੇ ਹਾਂ, ਸਾਨੂੰ ਕਦੇ ਟਾਈਮ ਨਹੀਂ ਮਿਲਿਆ। ਜਾਂ ਬੰਦਾ ਸਾਡੇ ਅੱਗੇ ਕਰ ਦਿੰਦੇ ਆ ਵੀ ਆਹ ਤੁਹਾਡੇ ਨਾਲ ਮੀਟਿੰਗ ਕਰੂਗਾ ਜੀ, ਉਹ ਮੋੜ ਦਿੰਦਾ ਵੀ ਕੰਮ ਤੁਹਾਡਾ ਜਮਾਂ ਓਕੇ ਆ, ਬਸ ਥੋੜ੍ਹੇ ਦਿਨਾਂ 'ਚ ਤੁਹਾਨੂੰ ਜੁਆਇਨ ਕਰਾ, ਇੰਨੀ ਤਰੀਕ ਨੂੰ ਕਰਾ ਦਿਆਂਗੇ, ਇੰਨੀ ਨੂੰ ਕਰਾ ਦਿਆਂਗੇ, ਇੰਨੀ ਨੂੰ ਕਰਾ ਦਿਆਂਗੇ, ਐਂ ਕਰਕੇ ਸਾਨੂੰ ਘਰੇ ਮੋੜ ਦਿੰਦੇ ਆ। ਹੁਣ ਹਾਰ ਕੇ ਜਮਾਂ ਜਦੋਂ ਪੂਰਾ ਅਸੀਂ ਚਾਰ ਚੁਫੇਰੇ ਦੁਖੀ ਹੋ ਗਏ ਹਾਂ, ਅੱਕ ਗਏ ਹਾਂ, ਸੜ ਗਏ ਹਾਂ, ਹੁਣ ਸਾਨੂੰ ਆ ਕੇ ਇੱਥੇ ਗੁਰਮੀਤ ਸਿੰਘ ਖੁੱਡੀਆਂ ਦੇ ਗੇਟ ਦੇ ਵਿੱਚ ਧਰਨਾ ਲਾਉਣਾ ਪਿਆ। 18 ਦਿਨ ਤੋਂ ਅਸੀਂ ਇੱਥੇ ਬੈਠੇ ਹਾਂ। ਐਡਾ ਘਟੀਆ ਤੇ ਗਿਰਿਆ ਹੋਇਆ ਮੰਤਰੀ ਮੈਂ ਅੱਜ ਤੱਕ ਨਹੀਂ ਵੇਖਿਆ ਆਪਦੀ ਸੁਰਤ ਦੇ ਵਿੱਚ, ਵੀ ਜਿਹਨੇ ਪਾਣੀ ਤੱਕ ਬੰਦ ਕਰਤਾ, ਫਲੱਸ਼ਾਂ ਦੀ ਸੇਵਾ ਤੱਕ ਲੋਕਾਂ ਦੀ ਬੰਦ ਕਰਤੀ, ਦੁੱਧ ਤੱਕ ਬੰਦ ਕਰਤਾ, ਕਹਿੰਦਾ ਇਹਨਾਂ ਦਾ ਬੰਦ ਕਰ ਦਿਓ। ਇਹ ਕਿਹੜੇ ਮੂੰਹ ਨਾਲ ਕਹਿੰਦੇ ਆ ਵੀ ਅਸੀਂ ਕਿਸਾਨਾਂ ਦੇ ਬੱਚੇ ਆ? ਕਿਉਂ ਕਹਿੰਦੇ ਆ ਕਿਸਾਨਾਂ ਦੇ ਬੱਚੇ ਆ? ਤੇ ਜੱਟ ਜੱਟ ਦੇ ਵੈਰੀ ਵਾਲੀ ਕਹਾਵਤ ਨੂੰ ਸੱਚ ਕਰੀ ਜਾਂਦੇ ਆ। ਇਹ ਜੱਟ ਜੱਟ ਦੇ ਵੈਰੀ ਬਣੇ ਬੈਠੇ, ਸਾਡੇ ਦੁਸ਼ਮਣ ਬਣੇ ਬੈਠੇ ਆ। ਇਹ ਕਹਿੰਦੇ ਸੀ ਵੀ ਜਿਹੜਾ ਦਰਵੇਸ਼ਾਂ ਦਾ ਪਰਿਵਾਰ ਆ, ਗੁਰਮੀਤ ਸਿੰਘ ਖੁੱਡੀਆਂ ਦਾ ਪਰਿਵਾਰ ਦਰਵੇਸ਼ਾਂ ਦਾ ਪਰਿਵਾਰ ਆ। ਦਰਵੇਸ਼ ਇਹਦਾ ਪਿਓ ਸੀ, ਜਿਹੜਾ ਦਰਵੇਸ਼ ਸੀਗਾ ਉਹ ਚੱਕਤਾ, ਉਹ ਮਾਰਿਆ ਗਿਆ ਵਿਚਾਰਾ, ਉਹ ਦਰਵੇਸ਼ ਸੀ। ਹੈਗੀ ਆ ਨਾ, ਮੈਂ ਇਹੀ ਕਹੂੰਗੀ, ਠੀਕ ਆ। ਇਹਨੇ ਇੱਕ ਦਿਨ ਸਾਡੇ, ਇਹ ਕਹਿੰਦਾ ਮੈਂ 12 ਕਿੱਲੇ ਜ਼ਮੀਨ ਦਾ ਮਾਲਕ ਹਾਂ ਤੇ ਮੈਂ ਖੇਤੀ ਕਰਦਾ, ਤੁਹਾਡੇ ਵਰਗਾ ਹੀ ਆ ਮੈਂ, ਤੁਹਾਨੂੰ ਧਰਨੇ ਲਾਉਣ ਦੀ ਕੀ ਲੋੜ ਸੀ, ਤੁਸੀਂ ਮੇਰੇ ਘਰੇ ਆਉਂਦੇ। ਇਹ ਬੰਦੇ ਨੇ ਇੱਕ ਦਿਨ ਆਪਦੇ ਗੇਟ ਦੇ ਉੱਤੇ ਬਾਹਰ ਨਿਕਲ ਕੇ ਆਏਂ ਨਹੀਂ ਵੇਖਿਆ ਵੀ ਇੱਥੇ ਚੱਲੀ ਕੀ ਜਾਂਦਾ। ਜਿਹੜਾ ਬੰਦਾ ਕਹਿੰਦਾ ਮੈਂ ਆ ਕੇ ਬਾਹਰ ਤੁਹਾਡੇ ਨਾਲ ਮੀਟਿੰਗ ਕਰਦਾ, ਤੁਹਾਨੂੰ ਇੱਥੇ ਆਉਣ ਦੀ ਕੀ ਲੋੜ ਸੀ? ਉਹ ਬੰਦੇ ਨੇ ਇੱਕ ਦਿਨ ਵੀ ਬਾਹਰ ਨਿਕਲ ਕੇ ਸਾਨੂੰ 15 ਦਿਨ ਤਾਂ ਸਾਨੂੰ ਹਾਂ ਲਗਾਤਾਰ ਤਿੰਨਾਂ ਨੂੰ ਆਉਂਦਿਆਂ ਨੂੰ ਹੋ ਗਏ ਆ ਇੱਥੇ। ਇਹਨੇ ਇੱਕ ਦਿਨ ਵੀ ਬਾਹਰ ਨਿਕਲ ਕੇ ਇਹ ਨਹੀਂ ਵੇਖਿਆ ਵੀ ਇੱਥੇ ਕੀ ਚੱਲੀ ਜਾਂਦਾ। ਜਦੋਂ ਮੀਟਿੰਗ ਕਰਨ ਜਾਂਦੇ ਆ ਤੇ ਇਹ ਮਿੱਠਾ ਹੋ ਕੇ ਕਹਿ ਦਿੰਦਾ ਤੁਸੀਂ ਮੀਟਿੰਗਾਂ ਕਿਉਂ ਰੱਖੀਆਂ, ਤੁਸੀਂ ਮੈਨੂੰ ਬੁਲਾ ਲੈਂਦੇ, ਮੈਂ ਉੱਥੇ ਆ ਕੇ ਤੁਹਾਡੇ ਨਾਲ ਮੀਟਿੰਗ ਕਰ ਲੈਂਦਾ। ਸਾਡੇ ਹੱਥ ਪੱਲੇ ਹੁਣ ਕੁਛ ਵੀ ਨਹੀਂ ਆਉਂਦਾ ਪਿਆ, ਅਸੀਂ ਅੱਕੇ ਪਏ ਹਾਂ ਸਰਕਾਰਾਂ ਤੋਂ। ਹੁਣ ਅਸੀਂ ਗ੍ਰਿਫਤਾਰ ਕਰਨਾ ਸਾਨੂੰ ਗ੍ਰਿਫਤਾਰ ਕਰਨ, ਜੇ ਸਾਨੂੰ ਮਤਲਬ ਕਿ ਮਰਨਾ ਪਿਆ ਮਰਾਂਗੇ, ਭੁੱਖ ਵਰਤ ਰੱਖਣਾ ਪਿਆ ਉਹ ਵੀ ਰੱਖਾਂਗੇ, ਮਰਨ ਵਰਤ ਰੱਖਣਾ ਪਿਆ ਉਹ ਵੀ ਰੱਖਾਂਗੇ। ਅਸੀਂ ਹੁਣ ਇੱਥੇ ਆਪਦੇ ਕੱਪੜੇ ਲੈ ਕੇ ਘਰੇ ਕਹਿ ਕੇ ਆਏ ਹਾਂ ਵੀ ਜਾਂ ਤਾਂ ਜਿੱਥੇ ਦੂਜੇ ਸ਼ਹੀਦ ਹੋ ਗਏ ਸ਼ਹੀਦ ਹੋ ਕੇ ਹੀ ਆਵਾਂਗੇ, ਤੇ ਜਾਂ ਕੁਛ ਨਾ ਕੁਛ ਲੈ ਕੇ ਹੀ ਆਵਾਂਗੇ।